ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਕ ਬਹੁਤ ਵੱਡਾ ਮਾਮਲਾ ਸਾਹਮਣੇ ਲਿਆਂਦਾ ਪੰਜਾਬ ਦੇ ਲੋਕਾਂ ਦੇ ਵਿੱਚ, ਯਾਨੀ ਸੁਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ ਸੁਖਪਾਲ ਸਿੰਘ ਖਹਿਰਾ ਔਰ ਪ੍ਰਗਟ ਸਿੰਘ। ਜਲੰਧਰ ਦੇ ਥਾਣੇ ਦੇ ਵਿੱਚ ਉਹਨਾਂ ਦੇ ਉੱਤੇ ਐਫ ਆਈ ਆਰ ਨੰਬਰ ਦੋ ਯਾਨੀ ਪਰਚਾ ਦਰਜ ਹੋ ਗਿਆ ਔਰ ਹੁਣ ਇਸ ਖਬਰ ਨੇ ਪੂਰੇ ਪੰਜਾਬ ਭਰ ਦੇ ਵਿੱਚ ਤਰਥੱਲੀ ਮਚਾ ਦਿੱਤੀ ਹੈ। ਇਸ ਦਾ ਵੀਡੀਓ ਮੈਂ ਤੁਹਾਨੂੰ ਸੁਣਾਉਣ ਵੀ ਜਾ ਰਿਹਾ ਔਰ ਕਿਹਾ ਇਹ ਵੀ ਜਾ ਰਿਹਾ ਪੰਜਾਬ ਦੇ ਅੰਦਰ ਇੱਕ ਪਾਸੇ ਕਿ ਭਾਈ ਪੰਜਾਬ ਦੀ ਸਰਕਾਰ ਆਪਣੀ ਜਿਹੜਾ ਕਿ ਸਿਆਸਤ ਨੂੰ ਚਮਕਾਉਣ ਦਾ ਕੰਮ ਕਰਦੀ ਹੈ। ਹੁਣ ਦੇਖੋ ਵੀ ਜਿਹੜਾ ਇੱਕ ਕੱਲ ਬੀਤੀ ਸ਼ਾਮ ਇੱਕ ਬਿਆਨ ਆਇਆ ਸੀ ਹਰਸਿਮਰਤ ਕੌਰ ਬਾਦਲ ਦਾ ਕਿ ਮੇਰੇ ਪਤੀ ਸੁਖਬੀਰ ਸਿੰਘ ਬਾਦਲ ਨੂੰ ਪੰਜਾਬ ਦੀ ਸਰਕਾਰ ਔਰ ਪੁਲਿਸ ਗ੍ਰਿਫਤਾਰ ਕਰੂਗੀ। ਉਹ ਮਾਮਲਾ ਨਾ ਜਿਹੜਾ ਇਹ ਸਾਈਬਰ ਕ੍ਰਾਈਮ ਤੋਂ ਕਿਵੇਂ ਮਾਮਲਾ ਅੰਦਰੂਨੀ ਤੌਰ ਤੇ ਦੀ ਇਨਪੁਟ ਮਿਲ ਗਈ ਹੈ, ਉਹ ਵੀਡੀਓ ਮੈਂ ਤੁਹਾਡੇ ਨਾਲ ਸਾਂਝਾ ਕਰੂੰਗਾ, ਕਿਉਂਕਿ ਸਾਂਝਾ ਕਰਨਾ ਜ਼ਰੂਰੀ ਹੈ। ਬਹੁਤੇ ਸਾਡੇ ਸਾਥੀ ਪੰਜਾਬ ਦੇ ਇਸ ਖਬਰ ਨੂੰ ਪੂਰੀ ਤਰ੍ਹਾਂ ਜਾਣ ਲੈਣਾ ਚਾਹੁੰਦੇ ਸੀ ਕਿ ਸੁਖਬੀਰ ਸਿੰਘ ਬਾਦਲ ਦੇ ਉੱਤੇ ਕਿਹੜੀਆਂ ਧਾਰਾਵਾਂ ਲੱਗੀਆਂ ਨੇ ਔਰ ਸੁਖਪਾਲ ਸਿੰਘ ਖਹਿਰਾ ਤੇ ਕਿਹੜੀ ਲੱਗੀ ਹੈ, ਔਰ ਦੂਜੇ ਪਾਸੇ ਪ੍ਰਗਟ ਸਿੰਘ ਜਿਨ੍ਹਾਂ ਦਾ ਕੱਲ ਘਿਰਾਓ ਵੀ ਕੀਤਾ ਗਿਆ ਸੀ, ਕੁਝ ਉਹ ਮਾੜੀ ਮੰਦੀ ਸ਼ਬਦਾਵਲੀ ਦਾ ਵੀ ਪ੍ਰਯੋਗ ਉਹਨਾਂ ਨੇ ਕੀਤਾ ਸੀ। ਤਾਂ ਹੁਣ ਮਾਮਲਾ ਬੜਾ ਗੰਭੀਰ ਹੈ। ਇੱਕ ਪਾਸੇ ਤਿੰਨ ਸੌ ਅਠਾਈ ਸਰੂਪਾਂ ਦਾ ਮਾਮਲਾ ਕਿ ਤਿੰਨ ਸੌ ਅਠਾਈ ਸਰੂਪ ਗਾਇਬ ਹੋ ਗਏ ਨੇ, ਉਸ ਉੱਤੇ ਵੀ ਮਾਮਲਾ ਪਲਟ ਚੁੱਕਿਆ, ਯਾਨੀ ਜਥੇਦਾਰ ਦੁਆਰਾ ਕੁਝ ਗੱਲਾਂ ਕਹੀਆਂ ਗਈਆਂ, ਉਹ ਮਾਮਲਾ ਵੀ ਬੜਾ ਹੀ ਗੰਭੀਰ ਹੈ ਔਰ ਤੁਹਾਡੇ ਨਾਲ ਸਾਂਝਾ ਕਰਾਂਗੇ। ਪਹਿਲੀ ਖਬਰ ਸੁਖਬੀਰ ਸਿੰਘ ਬਾਦਲ, ਸੁਖਪਾਲ ਸਿੰਘ ਖਹਿਰਾ ਔਰ ਪ੍ਰਗਟ ਸਿੰਘ, ਇਹਨਾਂ ਦੇ ਉੱਤੇ ਜਲੰਧਰ ਥਾਣੇ ਦੇ ਵਿੱਚ ਯਾਨੀ ਇੱਕ ਐਫ ਆਈ ਆਰ ਹੋ ਚੁੱਕੀ ਹੈ, ਪਰਚਾ ਦਰਜ ਹੋ ਚੁੱਕਿਆ ਹੈ, ਐਫ ਆਈ ਆਰ ਨੰਬਰ ਦੋ, ਇਹ ਵੀ ਇਹਦੇ ਵਿੱਚ ਪੂਰੀ ਡਿਟੇਲ ਦੇ ਨਾਲ ਦੱਸਿਆ ਗਿਆ। ਜਿਵੇਂ ਕਿ ਹਰਸਿਮਰਤ ਕੌਰ ਬਾਦਲ ਦੇ ਕਹਿਣ ਦੇ ਅਨੁਸਾਰ ਇਹ ਮਾਮਲਾ ਬਿਲਕੁਲ ਸੱਚ ਹੈ ਜਿਹੜਾ ਉਹ ਸਾਬਤ ਹੁੰਦਾ ਜਾ ਰਿਹਾ। ਯਾਨੀ ਕੱਲ ਜਿਹੜਾ ਕਿ ਬਿਆਨ ਆਇਆ ਸੀ ਨਾ ਹਰਸਿਮਰਤ ਕੌਰ ਬਾਦਲ ਦਾ, ਉਹਨਾਂ ਨੇ ਤਾਂ ਇਹੀ ਕਿਹਾ ਸੀ ਕਿ ਮੇਰੇ ਪਤੀ ਸੁਖਬੀਰ ਸਿੰਘ ਬਾਦਲ ਦੇ ਨਾਲ ਇਹ ਰੰਜਿਸ਼ ਕੱਢ ਰਹੇ ਨੇ, ਇਸੇ ਕਰਕੇ ਬਿਕਰਮ ਮਜੀਠੀਆ ਸਾਡਾ ਬੰਦ ਹੈ। ਯਾਨੀ ਬਹੁਤ ਸਾਰੇ ਆਰੋਪ ਸਰਕਾਰ ਤੇ ਉਹਨਾਂ ਨੇ ਲਾਏ, ਪਰ ਜਿਹੜੀ ਇਹ ਖਬਰ ਹੈ ਇਹਦੇ ਨਾਲ ਪੂਰੇ ਪੰਜਾਬ ਦੇ ਅੰਦਰ ਹਾਹਾਕਾਰ ਮੱਚ ਗਈ ਹੈ। ਤਾਂ ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਅਗਲੀ ਅਪਡੇਟ ਤਿੰਨ ਸੌ ਅਠਾਈ ਸਰੂਪਾਂ ਨੂੰ ਲੈ ਕੇ ਜਿਹੜਾ ਕਿ ਜਥੇਦਾਰ ਦੁਆਰਾ ਇੱਕ ਬਹੁਤ ਵੱਡਾ ਮਾਮਲਾ ਤੁਹਾਡੇ ਨਾਲ ਸਾਂਝਾ ਕਰਾਂਗੇ, ਸੁਣੋ।
ਹੁਣ ਸੂਤਰਾਂ ਹਵਾਲਿਓ ਇੱਕ ਐਫ ਆਈ ਆਰ ਸਾਹਮਣੇ ਆ ਰਹੀ ਹੈ। ਉਸ ਐਫ ਆਈ ਆਰ ਦੇ ਵਿੱਚ ਕੁਝ ਧਾਰਾਵਾਂ ਲੱਗੀਆਂ ਨੇ, ਕੁਝ ਨਾਮ ਮੈਂਸ਼ਨ ਕੀਤੇ ਗਏ ਨੇ ਔਰ ਉਸ ਐਫ ਆਈ ਆਰ ਦੇ ਬਿਨਾਂ ਤੇ ਇਹ ਦੱਸਿਆ ਜਾ ਰਿਹਾ ਹੈ ਕਿ ਇਹ ਉਹੀ ਐਫ ਆਈ ਆਰ ਹੈ ਜਿਹੜੀ ਕਾਂਗਰਸ ਅਤੇ ਅਕਾਲੀ ਲੀਡਰਾਂ ਦੇ ਖਿਲਾਫ ਕੀਤੀ ਗਈ ਹੈ। ਮੇਰੇ ਨਾਲ ਪੰਜਾਬ ਪੁਲਿਸ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਸਰਦਾਰ ਭੁਪਿੰਦਰ ਸਿੰਘ ਗੋਤਰਾ ਮੌਜੂਦ ਨੇ। ਉਹਨਾਂ ਨਾਲ ਇਸ ਬਾਰੇ ਅਤੇ ਹੋਰ ਕੁਝ ਹੋਰ ਮਸਲਿਆਂ ਬਾਰੇ ਗੱਲਬਾਤ ਕਰਦੇ ਹਾਂ। ਗੋਤਰਾ ਸਾਹਿਬ, ਵਨ ਇੰਡੀਆ ਪੰਜਾਬੀ ਤੇ ਸਵਾਗਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਗੋਤਰਾ ਸਾਹਿਬ, ਸੂਤਰਾਂ ਮੁਤਾਬਕ ਇੱਕ ਐਫ ਆਈ ਆਰ ਨਿਕਲ ਕੇ ਸਾਹਮਣੇ ਆ ਰਹੀ ਹੈ, ਕੁਝ ਧਾਰਾਵਾਂ ਦਾ ਜ਼ਿਕਰ ਉਹ 'ਚ ਹੋ ਰਿਹਾ ਹੈ ਔਰ ਨਾਮ ਲਿਖੇ ਗਏ ਆ ਉਹੀ ਪ੍ਰਗਟ ਸਿੰਘ, ਸੁਖਬੀਰ ਬਾਦਲ ਔਰ ਸੁਖਪਾਲ ਖਹਿਰਾ। ਇਹਦੇ ਬਾਰੇ ਜਾਣਕਾਰੀ ਦਿਓ ਕਿ ਆਖਿਰ ਹੈ ਕੀ ਜੀ?
ਇਹ ਮੈਨੂੰ ਵੀ ਸੂਤਰਾਂ ਤੋਂ ਪਤਾ ਲੱਗਾ ਹੈ ਕਿ ਸਾਈਬਰ ਕ੍ਰਾਈਮ ਜਲੰਧਰ ਥਾਣਾ ਦੇ ਵਿੱਚ ਪਰਚਾ ਦਰਜ ਹੋਇਆ ਐਫ ਆਈ ਆਰ ਨੰਬਰ ਦੋ ਦੋ ਹਜ਼ਾਰ ਛੱਬੀ ਦੇ ਵਿੱਚ।
ਤਾਂ ਸੁਣ ਲਿਆ ਪੰਜਾਬ ਵਾਲਿਓ, ਨਵਾਂ ਨਵਾਂ ਯਾਨੀ ਛੱਬੀ ਦਾ ਕੇਸ ਮਾਮਲਾ ਜਿਹੜਾ ਕਿ ਪੂਰਾ ਸਾਹਮਣੇ ਆ ਗਿਆ। ਸੁਖਬੀਰ ਸਿੰਘ ਬਾਦਲ ਹੋਵੇ, ਸੁਖਪਾਲ ਸਿੰਘ ਖਹਿਰਾ ਹੋਵੇ, ਪ੍ਰਗਟ ਸਿੰਘ ਹੋਵੇ, ਚਾਹੇ ਉਹਨਾਂ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਹੋਵੇ, ਉਹਨਾਂ ਨੂੰ ਸਾਫ਼ ਤੌਰ ਤੇ ਪਹਿਲਾਂ ਹੀ ਇਸ ਗੱਲ ਦੀ ਭਣਕ ਲੱਗ ਚੁੱਕੀ, ਕਿਉਂਕਿ ਉਹ ਵੀ ਲੀਡਰ ਨੇ ਵਿਰੋਧੀ ਧਿਰ ਦੇ, ਉਹਨਾਂ ਨੇ ਪਤਾ ਲਵਾ ਲਿਆ ਕਿ ਭਗਵੰਤ ਸਿੰਘ ਮਾਨ ਪੰਜਾਬ ਦਾ ਮੁੱਖ ਮੰਤਰੀ ਸਾਡੇ ਖਿਲਾਫ ਵੱਡੀ ਕਾਰਵਾਈ ਕਰੂਗਾ ਔਰ ਹੁਣ ਇਹ ਕਾਰਵਾਈ ਸਿਖਰਾਂ ਦੇ ਉੱਤੇ ਹੈ। ਜਿਹੜੀ ਗੱਲ ਦੀ ਖਬਰ ਤੁਸੀਂ ਵਾਰ-ਵਾਰ ਵੇਖੀ ਹੈ ਨਾ ਕਿ ਸੁਖਬੀਰ ਸਿੰਘ ਬਾਦਲ ਗ੍ਰਿਫਤਾਰ ਹੋ ਸਕਦੇ ਨੇ, ਤਾਂ ਵਾਕਈ ਹੁਣ ਸੁਖਬੀਰ ਸਿੰਘ ਬਾਦਲ ਨੂੰ ਕਿਸੇ ਵੇਲੇ ਵੀ ਪੰਜਾਬ ਦੀ ਪੁਲਿਸ ਬਹੁਤ ਵੱਡੇ ਮਾਮਲੇ ਦੇ ਅੰਦਰ ਗ੍ਰਿਫਤਾਰ ਕਰ ਸਕਦੀ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਦੇ ਉੱਤੇ ਜਿਹੜੀ ਧਾਰਾ ਲੱਗੀ ਹੈ ਨਾ, ਉਹ ਸੁਣੋਗੇ ਤਾਂ ਤੁਹਾਡੇ ਪੈਰਾਂ ਦੇ ਥੱਲੋਂ ਜ਼ਮੀਨ ਹਿੱਲਣੀ ਤਾਂ ਤੈਅ ਹੈ। ਕਿਉਂ? ਕਿਉਂਕਿ ਮਾਮਲਾ ਦਰਅਸਲ ਦੇ ਵਿੱਚ ਉਹੀ ਤਿੰਨ ਸੌ ਅਠਾਈ ਸਰੂਪਾਂ ਦਾ, ਜਿਹਦੇ ਵਿੱਚ ਅਕਸਰ ਪੰਜਾਬ ਦੇ ਲੋਕ ਕਹਿ ਰਹੇ ਸੀ ਕਿ ਭਾਈ ਤਿੰਨ ਸੌ ਅਠਾਈ ਸਰੂਪ ਸੁਖਬੀਰ ਸਿੰਘ ਬਾਦਲ ਨੂੰ ਫਸਾਉਣਗੇ। ਜਿਹੜਾ ਕੱਲ ਸੁਖਬੀਰ ਸਿੰਘ ਬਾਦਲ ਦਾ ਘਰ ਘੇਰਿਆ ਗਿਆ ਸੀ ਨਾ, ਉਸ ਮਾਮਲੇ ਦੇ ਅੰਦਰ ਵੀ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਦਾ ਦੋਸ਼ ਲਾਇਆ ਸੀ। ਔਰ ਹੁਣ ਸੁਖਬੀਰ ਸਿੰਘ ਬਾਦਲ ਜੇਕਰ ਵਾਕਈ ਗ੍ਰਿਫਤਾਰੀ ਹੁੰਦੀ ਹੈ, ਹੋਣ ਦੇ ਸ਼ੰਕੇ ਸੌ ਪਰਸੈਂਟ ਨੇ, ਤਾਂ ਫੇਰ ਪੰਜਾਬ ਦੀ ਸਰਕਾਰ ਔਰ ਦੂਜੇ ਪਾਸੇ ਸੁਖਪਾਲ ਸਿੰਘ ਖਹਿਰਾ ਔਰ ਪ੍ਰਗਟ ਸਿੰਘ, ਇਹ ਤਾਂ ਭਾਈ ਇਹਨਾਂ ਤੋਂ ਥੱਲੜੇ ਲੈਵਲ ਦੇ ਲੀਡਰ ਨੇ, ਤਾਂ ਫੇਰ ਵੀ ਇੱਕ ਬਹੁਤ ਵੱਡਾ ਪ੍ਰਦਰਸ਼ਨ ਪੰਜਾਬ ਦੇ ਅੰਦਰ ਦੇਖਣ ਨੂੰ ਮਿਲ ਸਕਦਾ, ਕਿਉਂਕਿ ਵਿਰੋਧੀ ਧਿਰਾਂ ਸੜਕਾਂ ਦੇ ਉੱਤੇ ਹੋਣਗੀਆਂ ਔਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਦਾ ਸਾਥ ਕੌਣ ਦੇਊਗਾ? ਸਾਡੇ ਹੀ ਪੰਜਾਬ ਦੇ ਲੋਕ, ਬਹੁਤ ਸਾਰੇ ਲੋਕ, ਜਿਨ੍ਹਾਂ ਦੇ ਵਿੱਚੋਂ ਸਿੱਖ ਜਥੇਬੰਦੀਆਂ ਵੱਡੇ ਪੱਧਰ ਦੇ ਉੱਤੇ ਉੱਭਰ ਕੇ ਆ ਗਈਆਂ ਨੇ, ਕਿਸਾਨ ਜਥੇਬੰਦੀਆਂ ਆ ਗਈਆਂ ਨੇ, ਕਿਉਂਕਿ ਇੱਕ ਪਾਸੇ ਕਿਸਾਨਾਂ ਦੀ ਵਿਰੋਧੀ ਧਿਰ ਹੈ ਇੱਕ ਤਰ੍ਹਾਂ ਦੀ ਜਿਹੜੀ ਕਿ ਮੌਜੂਦਾ ਸਰਕਾਰ ਹੈ, ਪਰ ਜਿਹੜੇ ਬਲਦੇਵ ਸਿੰਘ ਸਿਰਸਾ ਨਾ, ਉਹਨਾਂ ਨੇ ਭਾਈ ਪੂਰੀ ਤਰ੍ਹਾਂ ਕਹਿ ਦਿੱਤਾ ਕਿ ਅਸੀਂ ਤੁਹਾਡੇ ਨਾਲ, ਤੁਸੀਂ ਚਾਹੇ ਜੋ ਮਰਜ਼ੀ ਕਰੋ ਪਰ ਇੱਥੇ ਐਕਸ਼ਨ ਕਰ ਦਿਓ। ਹੁਣ ਉਸ ਐਕਸ਼ਨ ਦੇ ਅਧੀਨ ਸੁਖਬੀਰ ਸਿੰਘ ਬਾਦਲ ਦੇ ਉੱਤੇ ਧਾਰਾ ਲੱਗ ਚੁੱਕੀ ਹੈ ਤੇ ਭਾਈ ਉਹ ਹੁਣ ਸੁਖਬੀਰ ਸਿੰਘ ਬਾਦਲ ਗ੍ਰਿਫਤਾਰ ਹੋ ਸਕਦੇ ਨੇ। ਇਹ ਕੋਈ ਬਹੁਤੀ ਵੱਡੀ ਵੀ ਗੱਲ ਨਹੀਂ ਹੈ ਕਿ ਉਹ ਗ੍ਰਿਫਤਾਰ ਨਾ ਹੋਣ, ਕਿਉਂਕਿ ਮਾਮਲਾ ਬੜਾ ਗੰਭੀਰ ਹੋ ਚੁੱਕਿਆ। ਸੁਖਪਾਲ ਸਿੰਘ ਖਹਿਰਾ ਔਰ ਦੂਜੇ ਪਾਸੇ ਪ੍ਰਗਟ ਸਿੰਘ, ਜਿਹੜੇ ਕਿ ਕੱਲ ਮਾੜੀ ਮੰਦੀ ਸ਼ਬਦਾਵਲੀ ਬੋਲਦੇ ਨਜ਼ਰ ਆਏ ਖਬਰਾਂ ਦੇ ਅੰਦਰ, ਉਹ ਵੀ ਸਾਰੇ ਪੰਜਾਬ ਨੇ ਵੇਖਿਆ। ਸੁਖਪਾਲ ਸਿੰਘ ਖਹਿਰਾ ਵੀ ਇੱਕ ਪਾਸੇ ਜ਼ੋਰ ਲਾਉਂਦੇ ਰਹੇ ਕਿ ਭਾਈ ਵੱਡਾ ਮਗਰਮੱਛ ਚੱਕੇ, ਪੰਜਾਬ ਦੀ ਸਰਕਾਰ ਕਿਸੇ ਵੱਡੇ ਤਸਕਰ ਨੂੰ ਚੱਕੇ, ਇਹ ਤਾਂ ਗਰੀਬਾਂ ਦੇ ਘਰ ਢਾਉਂਦੇ ਨੇ। ਸੁਖਪਾਲ ਸਿੰਘ ਖਹਿਰਾ ਨੇ ਉਦੋਂ ਕੀ ਬਿਆਨ ਦਿੱਤਾ ਜਦੋਂ ਮਜੀਠੀਏ ਨੂੰ ਚੱਕਿਆ? ਕਹਿੰਦਾ ਗਲਤ ਕਾਰਵਾਈ ਕਰ ਦਿੱਤੀ ਹੈ। ਇਹਦਾ ਮਤਲਬ ਪੰਜਾਬ ਦੇ ਜਿਹੜੇ ਵਿਰੋਧੀ ਧਿਰ ਦੇ ਆਪੋਜੀਸ਼ਨ ਦੇ ਨੇਤਾ ਨੇ, ਉਹ ਚਾਹੁੰਦੇ ਕੀ ਨੇ? ਯਾਨੀ ਪੰਜਾਬ ਦੇ ਅੰਦਰ ਇਸ ਗੱਲ ਦਾ ਮੈਸੇਜ ਚਲਿਆ ਜਾਂਦਾ ਜਦੋਂ ਦੋ ਧਿਰਾਂ ਇੱਕੋ ਹੀ ਗੱਲ ਕਰਨ, ਜਿਵੇਂ ਕਿ ਕਾਂਗਰਸ ਹੋ ਗਿਆ, ਅਕਾਲੀ ਦਲ ਹੋ ਗਿਆ, ਇਹਨਾਂ ਨੇ ਮਜੀਠੀਏ ਦਾ ਸਾਥ ਦਿੱਤਾ ਤਾਂ ਪੰਜਾਬ ਦੇ ਲੋਕ ਕਹਿੰਦੇ ਭਾਈ ਇਹ ਤਾਂ ਇੱਕੋ ਹੀ ਘਰ ਦੇ ਲੋਕ ਨੇ, ਜਾਣ ਬੁੱਝ ਕੇ ਤੁਹਾਨੂੰ ਹਨੇਰੇ ਦੇ ਵਿੱਚ ਰੱਖਦੇ ਨੇ ਤੇ ਆਪਣੀ ਵਾਰੀ ਬਾਰੀ ਦੇ ਨਾਲ ਲੈ ਲੈਂਦੇ ਨੇ। ਯਾਨੀ ਕਦੇ ਕਾਂਗਰਸ ਦੀ ਸਰਕਾਰ, ਕਦੇ ਅਕਾਲੀਆਂ ਦੀ ਸਰਕਾਰ। ਇਹ ਪੰਜਾਬ ਦੇ ਅੰਦਰ ਦਰਅਸਲ ਦੇ ਵਿੱਚ ਚੱਲਦਾ ਵੀ ਰਿਹਾ। ਆਉਣ ਵਾਲੇ ਟਾਈਮ ਦੇ ਵਿੱਚ ਵੀ ਇਹਨਾਂ ਦਾ ਭਵਿੱਖ ਇਹੀ ਸੀ ਕਿ ਅਸੀਂ ਇਦਾਂ ਹੀ ਰਹਿਣਾ, ਪਰ ਨਹੀਂ, ਕਿਉਂਕਿ ਪੰਜਾਬ ਦੇ ਲੋਕ ਜਿਹੜੇ ਪੁਰਾਣੀ ਬੁੱਧੀ ਦੇ ਲੋਕ ਸੀ, ਉਹ ਦਰਅਸਲ ਦੇ ਵਿੱਚ ਹੁਣ ਨਹੀਂ ਰਹੇ। ਹੁਣ ਨਵੀਂ ਜਨਰੇਸ਼ਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਆਉਣ ਵਾਲੇ ਬੱਤੀ ਤੱਕ ਕਹਿੰਦੇ ਅਸੀਂ ਮੁੱਖ ਮੰਤਰੀ ਬਣਾ ਕੇ ਰੱਖਣਾ। ਇਸ ਗੱਲ ਦੇ ਅੰਕੜੇ ਬਾਰ-ਬਾਰ ਤੁਹਾਡੇ ਨਾਲ ਸਾਂਝੇ ਕਿਉਂ ਕਰ ਰਹੇ ਆ? ਕਿਉਂਕਿ ਵਿਰੋਧੀ ਧਿਰ ਦੇ ਨੇਤਾ ਸੁਖਬੀਰ ਸਿੰਘ ਬਾਦਲ ਇੱਕ ਪਾਸੇ ਉਹ ਸਰਕਾਰ ਬਣਾਉਣ ਦੀ ਗੱਲ ਕਰਦੇ ਆ, ਪੰਜਾਬ ਦਾ ਮੁੱਦਾ ਤਾਂ ਕੋਈ ਨਹੀਂ ਲੈ ਕੇ ਚੱਲਦੇ, ਔਰ ਦੂਜੇ ਪਾਸੇ ਉਹਨਾਂ ਦੇ ਉੱਤੇ ਐਫ ਆਈ ਆਰ ਦਰਜ ਹੋ ਚੁੱਕੀ, ਉਹਨਾਂ ਦੇ ਉੱਤੇ ਪਰਚਾ ਜਲੰਧਰ ਥਾਣੇ ਦੇ ਵਿੱਚ ਦਰਜ ਹੋ ਗਿਆ ਤਿੰਨੇ ਲੀਡਰਾਂ ਦੇ ਉੱਤੇ। ਤਾਂ ਫੇਰ ਜੇਕਰ ਵਾਕਈ ਇਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ ਤਾਂ ਮੈਂ ਪਹਿਲਾਂ ਵੀ ਕਿਹਾ ਸੀ ਨਾ, ਅਕਾਲੀ ਦਲ ਦੇ ਅੰਦਰ ਕੋਈ ਵੱਡਾ ਲੀਡਰ ਨਹੀਂ ਹੈ ਜਿਹੜਾ ਪੂਰੀ ਪਾਰਟੀ ਨੂੰ ਲੀਡ ਕਰੇ। ਤਾਂ ਹੁਣ ਇਸ ਗੱਲ ਦਾ ਮਤਲਬ ਇਹ ਹੈ ਕਿ ਅਕਾਲੀ ਦਲ ਬਿਲਕੁਲ ਨਿਚਲੇ ਸਥਲ ਤੇ ਚਲਿਆ ਜਾਊਗਾ ਜੇਕਰ ਸੁਖਬੀਰ ਸਿੰਘ ਬਾਦਲ ਵਾਕਈ ਦੋ ਚਾਰ ਦਿਨਾਂ ਦੇ ਅੰਦਰ ਗ੍ਰਿਫਤਾਰ ਹੁੰਦੇ ਨੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।